ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਅਸੀਂ ਜੜੀ ਬੂਟੀਆਂ ਬਾਰੇ ਗੱਲ ਕਰਦੇ ਹਾਂ, ਘਾਹ ਬਾਰੇ ਗੱਲ ਕਰਦੇ ਹਾਂ, ਅੱਜ ਅਸੀਂ ਦੱਬ ਘਾਹ ਬੋਲਦੇ ਹਾਂ ਜਾਂ Doob ਘਾਹ ਬੋਲਦੇ ਹਾਂ, ਇਹਦੇ ਬਾਰੇ ਚਰਚਾ ਕਰਾਂਗੇ। ਇਹ ਸਾਰੇ ਭਾਰਤ ਵਿੱਚ ਮਿਲਣ ਵਾਲਾ ਘਾਹ ਹੈਗਾ। ਇਹ ਇਹਦਾ ਜਿਹੜਾ ਜ਼ਿਕਰ ਪਵਿੱਤਰ ਗੁਰਬਾਣੀ ਚ ਆਉਂਦਾ ਤੇ ਹਿੰਦੂ ਧਰਮ ਵਿੱਚ ਦੱਬ ਨੂੰ ਪਵਿੱਤਰ ਮੰਨਿਆ ਜਾਂਦਾ। ਜਦੋਂ ਵੀ ਕੋਈ ਪੂਜਾ ਹੁੰਦੀ ਆ, ਉਹ ਦੱਬ ਨੂੰ ਮਤਲਬ ਕਹਿੰਦਾ ਵਰਤਿਆ ਜਾਂਦਾ ਹੈਗਾ। ਜਦੋਂ ਕੋਈ ਹਵਨ ਹੋਣਾ ਹੋਵੇ ਜਾਂ ਕੋਈ ਪ- ਪੂਜਾ ਹੋਣੀ ਹੋਵੇ, ਉਸ ਵਿੱਚ ਦੱਬ ਨੂੰ ਵਰਤਿਆ ਜਾਂਦਾ ਹੈਗਾ। ਤਾਂ ਇਹ ਜਿਹੜੀ ਜਿਵੇਂ ਪੁਰਾਣੇ ਸਮੇਂ ਵਿੱਚ ਦੀਵਾਲੀ ਦੀਵਾਲੀ ਤੋਂ ਪਹਿਲਾਂ ਦੱਬ ਦੇ ਜਿਹੜੇ ਛਿੱਟੇ ਹੁੰਦੇ ਆ, ਉਹਨੂੰ ਤੇ ਮਿੱਟੀ ਦੇ ਤੇਲ 'ਚ ਪਾ ਕੇ ਰੱਖਿਆ ਜਾਂਦਾ ਸੀ। ਜਦੋਂ ਦੀਵਾਲੀ ਆਉਂਦੀ ਸੀ ਤਾਂ ਉਹ ਫਿਰ ਉਹਨੂੰ ਮਚਾਇਆ ਜਾਂਦਾ, ਇਹ ਵੀ ਸ਼ੁਭ ਮੰਨਿਆ ਜਾਂਦਾ ਸੀਗਾ। ਜਿੰਨਾ ਥਾਵਾਂ ਉੱਤੇ ਲੰਬੇ ਸਮੇਂ ਦਾ ਪਾਣੀ ਖੜਾ, ਉੱਥੇ ਵੀ ਦੱਬ ਘਾਹ ਹੋ ਜਾਂਦਾ ਹੈਗਾ। ਇਹ ਸਮਝਣਾ ਪੈਣਾ ਸਾਨੂੰ, ਇਹ ਸਦਾਬਹਾਰ ਘਾਹ ਹੈਗਾ ਤੇ ਇਸ ਦੀਆਂ ਬੱਲੀਆਂ ਲੱਗਦੀਆਂ, ਬੱਲੀਆਂ ਤੇ ਮਤਲਬ ਕਹਿੰਦਾ ਹਰੇ ਬੈਂਗਣੀ ਰੰਗ ਦੇ ਫੁੱਲ ਲੱਗਦੇ ਆ ਦੱਬ ਦੇ। ਤਾਂ ਇਹ ਜਿਹੜਾ ਇਹਦੇ ਜਿਹੜੇ ਆਯੁਰਵੈਦਿਕ ਗੁਣ ਵੀ ਹੈਗੇ ਆ, ਇਹ ਸਮਝਣਾ ਪੈਣਾ, ਇਸ ਘਾਹ ਦੇ ਵੀ ਗੁਣ ਹੈਗੇ ਆ। ਇਸ ਬੂਟੀ ਦਾ ਸੱਜਰਾ ਰਸ ਜਿਹੜਾ ਹੈਗਾ, ਕਿਸੇ ਨਕਸੀਰ ਫੁੱਟੀ ਹੋਵੇ ਉਹ 'ਚ ਵਰਤਿਆ ਜਾਂਦਾ ਹੈਗਾ ਠੀਕ ਕਰਨ ਵਾਸਤੇ। ਗਠੀਏ ਦੀ ਪ੍ਰੋਬਲਮ ਕਿਸੇ ਨੂੰ ਹੋ ਜੇ ਤਾਂ ਉਸ ਦੇ ਸੱਜਰੇ ਘਾਹ ਦਾ ਰਸ ਜਿਹੜਾ ਹੈਗਾ ਦੀ ਮਾਲਿਸ਼ ਕੀਤੀ ਜਾਂਦੀ ਹੈ, ਇਹ ਵੀ ਸਮਝਣਾ ਪੈਣਾ ਸਾਨੂੰ। ਤੇ ਜੜ ਹੈਗਾ, ਜੜ ਦਾ ਕਾੜਾ ਕਾੜਾ ਹੈਗਾ, ਸਾਡਾ ਮੂਤਰ ਵਾਧਕ, ਜਿਹੜੀ ਯੂਰੀਨਰੀ ਇਨਫੈਕਸ਼ਨ ਨੂੰ ਠੀਕ ਕਰਨ ਵਿੱਚ ਮਦਦ ਕਰਦਾ ਹੈਗਾ। ਜੇ ਕਿਸੇ ਨੂੰ ਖੂਨੀ ਬਵਾਸੀਰ ਹੋਵੇ, ਉਸ ਵਿੱਚ ਵੀ ਜੜ ਨੂੰ ਵਰਤਿਆ ਜਾਂਦਾ ਹੈਗਾ। ਇਹਦੀ ਤਾਸੀਰ ਠੰਡੀ ਹੁੰਦੀ ਹੈ। ਪੁਰਾਣੇ ਸਮੇਂ ਵਿੱਚ ਜਿਹੜਾ ਪੀਕ, ਜੇ ਕਿਸੇ ਨੂੰ ਬਹੁਤ ਜ਼ਿਆਦਾ ਪੀਕ ਪੈ ਜੇ ਫੋੜਿਆਂ ਵਿੱਚ, ਉਸ ਸਮੇਂ ਵਿੱਚ ਜੜ੍ਹਾਂ ਨੂੰ ਦਹੀਂ ਦੇ ਨਾਲ ਦਹੀਂ ਦੇ ਨਾਲ ਦਿੱਤਾ ਜਾਂਦਾ ਸੀ ਦੱਬ ਦੀਆਂ ਨੂੰ। ਇਹ ਵੀ ਸਮਝਣਾ ਪੈਣਾ ਸਾਨੂੰ। ਉਸ ਦੱਸਣਾ ਚਾਹਾਂਗੇ, ਜਿਹੜੀ ਚਿੱਟੀ ਦੱਬ ਹੁੰਦੀ ਹੈ, ਚਿੱਟੀ ਜੜ ਵਾਲੀ ਦੱਬ ਹੁੰਦੀ ਹੈ, ਉਹ ਮਤਲਬ ਕਾਮ ਸ਼ਕਤੀ ਨੂੰ ਘਟਾਉਂਦੀ ਹੈ। ਤਾਂ ਮਤਲਬ ਕਹਿੰਦੇ ਪੁਰਾਣੇ ਜਿਹੜੇ ਸੰਨਿਆਸੀ ਸਾਧੂ ਹੁੰਦੇ ਸੀਗੇ, ਇਸ ਦੀ ਵਰਤੋਂ ਕਰਦੇ ਸੀ ਜੜ ਦੀ। ਤਾਂ ਉਸ ਤੋਂ ਬਾਅਦ ਇਸ ਦਾ ਵੀਰਜ ਜਿਹੜਾ ਹੈਗਾ, ਵੀਰਜ ਦੀ ਉਤਪਤੀ ਨੂੰ ਵੀ ਘਟਾਉਂਦੀ ਹੈਗੀ ਆ। ਇਸ ਲਈ ਜਿਹੜਾ ਸਾਡੇ ਜਿਵੇਂ ਦੱਸਿਆ ਸਾਧੂ ਸੰਤ ਜਿਹੜੇ ਹੁੰਦੇ ਤਪਸਵੀ ਹੁੰਦੇ ਆ, ਇਸ ਦੀ ਵਰਤੋਂ ਕਰਦੇ ਸੀਗੇ। ਇਸ ਲਈ ਜਿਹੜਾ ਸਾਡਾ ਘਾਹ ਹੈਗਾ ਦੱਬ ਜਾਂ Doob, ਇਹ ਬਹੁਤ ਹੀ ਸਾਡਾ ਸਾਡੀ ਜਿਹੜੀ ਬਨਸਪਤੀ ਦਾ ਅੰਗ ਹੈਗਾ, ਮਤਲਬ ਇਹਨੂੰ ਸਾਨੂੰ ਇਹਨਾਂ ਨੂੰ ਬਚਾਉਣ ਦੀ ਲੋੜ ਹੈਗੀ ਇਹਨਾਂ ਘਾਹਾਂ ਨੂੰ ਵੀ। ਧੰਨਵਾਦ ਜੀ।